ਬੀਤੇ ਦਿਨੀ amritsar ਦੇ ਵਿੱਚ ਵਕੀਲ vineet mahajan ਤੇ ਹੋਏ ਹਮਲੇ ਨੂੰ ਲੈ ਕੇ ਪੁਲਿਸ ਨੇ ਬਾਰਾਂ ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ, ਪਰ vineet mahajan ਦੀ ਪਤਨੀ ਰੇਨੂ ਮਹਾਜਨ ਦਾ ਕਹਿਣਾ ਹੈ ਕਿ ਇਹ ਹਮਲਾ anil joshi ਦੇ ਲੋਕਾਂ ਨੇ ਕੀਤਾ ਤੇ ਨਾਲ ਹੀ vineet mahajan ਦਾ ਵੀ ਇਹੀ ਕਹਿਣਾ ਸੀ ਕਿ ਇਹ ਹਮਲਾ anil joshi ਦੇ ਲੋਕਾਂ ਨੇ ਕਰਵਾਇਆ ਹੈ, ਕਿਉਂਕਿ vineet mahajan ਅਤੇ ਉਸਦੇ ਸਾਥੀ ਵਕੀਲ ਸੰਦੀਪ ਗੋਰਸੀ ਨੇ ਉਸ ਦੀਆਂ ਦੋਹਰੀ ਵੋਟ ਹੋਣ ਦਾ ਮਾਮਲਾ ਉਜਾਗਰ ਕੀਤਾ ਸੀ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ ਸੀਸੀਟੀਵੀ ਫੁਟੇਜ ਦੀਆਂ ਨੇ। ਸੀਸੀਟੀਵੀ ਫੁਟੇਜ ਦੇ ਵਿੱਚ ਸਾਰੀ ਘਟਨਾ ਕੈਦ ਹੋਈ ਜਦੋਂ ਵਕੀਲ vineet mahajan ਤੇ ਹਮਲਾ ਕੀਤਾ ਗਿਆ। ਰੇਲਵੇ ਸਟੇਸ਼ਨ ਦੇ ਬਾਹਰ ਵਕੀਲ vineet mahajan ਦੀ ਕਾਰ ਨੂੰ ਰੁਕਵਾਇਆ ਰੁਕਿਆ ਗਿਆ ਤੇ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਤਸਵੀਰਾਂ ਸੀਸੀਟੀਵੀ ਫੁਟੇਜ ਦੇ ਵਿੱਚ ਕੈਦ ਹੋਈਆਂ ਨੇ ਜੋ ਤੁਸੀਂ ਦੇਖ ਰਹੇ ਹੋ ਆਪਣੀ ਟੀਵੀ ਸਕਰੀਨ ਤੇ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦੋ ਸ਼ਖਸ vineet mahajan ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਰਹੇ ਨੇ। ਇਸ ਹਮਲੇ ਦੇ ਦੌਰਾਨ ਵਕੀਲ ਦੀਆਂ ਉਂਗਲਾਂ ਟੁੱਟੀਆਂ ਨੇ ਅਤੇ ਨਾਲ ਹੀ vineet mahajan ਦੇ ਭਰਾ ਤੇ ਵੀ ਹਮਲਾ ਕੀਤਾ ਗਿਆ ਹੈ। amritsar ਰੇਲਵੇ ਸਟੇਸ਼ਨ ਦੇ ਨੇੜੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, vineet mahajan ਤੇ ਹਮਲਾ ਕੀਤਾ ਗਿਆ।